ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਮੈਂ ਭਗਵਾਨ ਸਿੰਘ ਵਿਧਾਤਾ ਤੇ ਅੱਜ ਜੋ ਸਾਡੇ ਪੰਜਾਬ ਦੇ ਵਿੱਚ ਚੱਲ ਰਿਹਾ, ਉਹਦੇ ਬਾਰੇ ਜਿਹੜੀ ਗੱਲਬਾਤ ਉਹ ਤੁਹਾਡੇ ਨਾਲ ਸਾਂਝੀ ਕਰਨੀ ਆ। ਵੀਡੀਓ ਆਪਾਂ ਦੇਖੀ ਹੈ ਸਾਰਿਆਂ ਨੇ, ਉਹ ਦੱਸੀਆਂ ਜਾਂਦੀਆਂ ਪਿੰਡ ਭਿੰਡਰ ਕਲਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ ਦੋ, ਉਹਨਾਂ ਦੇ ਨਾਲ ਕਿਹੋ ਜਿਹੀਆਂ ਹਰਕਤਾਂ ਹੁੰਦੀਆਂ ਨੇ, ਉਹ ਵੀ ਆਪਾਂ ਦੇਖੀਆਂ ਹੀ ਨੇ ਵੀਡੀਓ ਦੇ ਵਿੱਚ। ਅਤੇ ਜ਼ਿਆਦਾ ਦੁੱਖ ਇਸ ਗੱਲ ਦਾ ਕਿ ਉਸ ਬੰਦੇ ਦੇ ਸਿਰ 'ਤੇ ਦਸਤਾਰ ਆ, ਮੂੰਹ ਬੰਨ੍ਹਿਆ ਹੋਇਆ। ਵੀ ਜਿਹੜੇ ਇੱਜ਼ਤਾਂ ਬਚਾਉਂਦੇ ਹੁੰਦੇ ਸੀ, ਅੱਜ ਉਹ ਆਪ ਹੀ ਦੇਖੋ ਕਿਹੜੇ ਰਾਹ ਤੁਰ ਪਏ। ਪੰਜਾਬ ਦੇ ਵਿੱਚ ਬੜਾ ਕੁਛ ਹੋਈ ਜਾਂਦਾ, ਸਾਡੀਆਂ ਜਥੇਬੰਦੀਆਂ ਜਾਂ ਸਾਡੇ ਆਗੂ ਪਤਾ ਨਹੀਂ ਕਿਉਂ ਨਹੀਂ ਬੋਲ ਰਹੇ। ਜਿਹੜੇ ਆਮ ਲੋਕ ਨੇ ਉਹ ਇਹਨਾਂ ਚੀਜ਼ਾਂ 'ਤੇ ਫਿਕਰ ਕਰਦੇ ਆ, ਬੋਲਦੇ ਵੀ ਆ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਮਹਿਰੋਂ, ਉਹ ਦੇਖੋ ਹਰੇਕ ਮਸਲੇ 'ਤੇ ਗੱਲਬਾਤ ਕਰਦੇ ਆ, ਉਹਨਾਂ ਦਾ ਕੋਈ ਸਾਥ ਵੀ ਨਹੀਂ ਦਿੰਦਾ। ਜਿਹੜੇ ਸਾਡੇ ਆਗੂ ਆ, ਇਹਨਾਂ ਦਾ ਫਰਜ਼ ਬਣਦਾ ਵੀ ਜੇ ਕੋਈ ਗੁਰੂ ਘਰ ਦੇ ਵਿੱਚ ਰਹਿ ਕੇ ਕੋਈ ਗਲਤ ਕਾਰਜ ਕਰਦਾ, ਕੋਈ ਗਲਤ ਹਰਕਤ ਕਰਦਾ ਜਾਂ ਕੋਈ ਧੀਆਂ ਭੈਣਾਂ ਨੂੰ ਗਲਤ ਉਹ ਕਰਦਾ, ਕਿਸੇ ਗਰੀਬ ਨਾਲ ਧੱਕਾ ਕਰਦਾ, ਤੇ ਸਾਡੇ ਆਗੂਆਂ ਨੂੰ ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਚਾਹੀਦਾ। ਗੁਰੂ ਘਰਾਂ ਦੇ ਵਿੱਚ ਜੇ ਇਹੋ ਜਿਹੇ ਕੰਮ ਹੋਣ ਲੱਗ ਗਏ ਤੇ ਫਿਰ ਆਮ ਲੋਕਾਂ ਦੇ ਘਰਾਂ 'ਚ ਜਾਂ ਪਿੰਡਾਂ ਦੇ ਵਿੱਚ ਕੀ ਬਣੂਗਾ? ਇਹ ਜ਼ਰੂਰ ਇਸ ਚੀਜ਼ਾਂ ਸੋਚਣੀਆਂ ਚਾਹੀਦੀਆਂ। ਜਦੋਂ ਇਹੋ ਜਿਹਾ ਕੁਛ ਹੁੰਦਾ ਤੇ ਸਾਡੇ ਆਗੂ ਨਹੀਂ ਬੋਲਦੇ, ਸਾਡੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵੀ ਸਾਡੇ ਇਹ ਆਗੂ ਨੇ, ਜਿਨ੍ਹਾਂ ਦੇ ਮਗਰ ਅਸੀਂ ਖੜ੍ਹਦੇ ਹਾਂ, ਜਿਨ੍ਹਾਂ 'ਤੇ ਜਾ ਕੇ ਧਰਨਿਆਂ ਦੇ ਵਿੱਚ ਕੁੱਟ ਖਾਂਦੇ ਨੇ ਲੋਕ, ਉਹ ਵੀ ਇਹਨਾਂ ਚੀਜ਼ਾਂ 'ਤੇ ਬੋਲਦੇ ਨਹੀਂ। ਸ਼੍ਰੋਮਣੀ ਕਮੇਟੀ ਵੀ ਚੁੱਪ ਆ। ਜਿਹੜੇ ਗੁਰੂ ਘਰਾਂ ਦੇ ਵਿੱਚ ਬੈਠੇ ਨੇ ਆਗੂ ਬਣੇ, ਜਿਹੜੇ ਕਹਿੰਦੇ ਸਾਡੇ ਮੋਢਿਆਂ 'ਤੇ ਭਾਰ ਆ ਸਿੱਖੀ ਦਾ, ਉਹ ਵੀ ਨਹੀਂ ਬੋਲਦੇ। ਕਿਤੇ ਇਹ ਤਾਂ ਨਹੀਂ ਵੀ ਇਹ ਢੰਗ ਤਰੀਕੇ ਦੇ ਨਾਲ ਸਾਡੇ ਦੁਸ਼ਮਣ ਹੀ ਗੁਰੂ ਘਰਾਂ ਦੇ ਵਿੱਚ ਬੈਠੇ ਹੋਣ, ਸਾਨੂੰ ਮਾਰਨ ਵਾਲੇ ਹੀ ਇਹ ਨੇ। ਕਿਉਂ ਨਹੀਂ ਇਹਨਾਂ ਦਾ ਜ਼ਮੀਰ ਜਾਗਦਾ ਜਦੋਂ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਕੁਛ ਹੁੰਦਾ? ਤੁਸੀਂ ਦੇਖੋ ਵੀ ਉਸ ਬੰਦੇ ਦੇ ਹੱਕ ਦੇ ਵਿੱਚ ਕਿੰਨੇ ਬੋਲੀ ਜਾਂਦੇ ਨੇ ਅਤੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੁਣ ਜੁੜੇ ਨੇ ਲੋਕ, ਅਤੇ ਉਹ ਵੀ ਆਮ ਸੰਗਤ ਆ। ਜਿਹੜੇ ਸਾਡੇ ਆਗੂ ਆ ਉਹ ਨਹੀਂ ਇਹ ਚੀਜ਼ 'ਤੇ ਬੋਲ ਰਹੇ ਵੀ ਤੁਸੀਂ ਉਹਨੂੰ ਸੱਚ ਝੂਠ ਨੂੰ ਤਾਂ ਸਾਹਮਣੇ ਲਿਆਓ। ਜੇ ਉਸ ਬੰਦੇ ਨੇ ਇਹ ਗਲਤੀ ਕੀਤੀ ਆ ਤਾਂ ਉਹਦੀ ਨੂੰ ਸਜ਼ਾ ਮਿਲਣੀ ਚਾਹੀਦੀ ਆ। ਇਹ ਤਾਂ ਨਹੀਂ ਵੀ ਪੈਸੇ ਦੇ ਜ਼ੋਰ 'ਤੇ ਬੰਦਾ ਕੁਛ ਵੀ ਕਰੀ ਜਾਵੇ, ਤਾਂ ਫਿਰ ਇਹ ਬਹੁਤ ਗਲਤ ਆ ਪੰਜਾਬ ਦੇ ਲਈ। ਸਾਨੂੰ ਦੇਖਣਾ ਚਾਹੀਦਾ। ਪੰਜਾਬ ਦੇ ਹਾਲਾਤ ਆ ਜਿਹੜੇ ਦਿਨੋਂ ਦਿਨ ਮਾੜੇ ਹੋਈ ਜਾਂਦੇ, ਅਸੀਂ ਚੁੱਪ ਕਰਕੇ ਬੈਠੇ ਹਾਂ ਵੀ ਆਪਾਂ ਕੀ ਲੈਣਾ।
ਇਹ ਖਾਸ ਕਰਕੇ ਸਾਡੇ ਆਗੂਆਂ ਨੂੰ ਚਾਹੀਦਾ, ਕਿਉਂਕਿ ਜੇ ਕੋਈ ਆਮ ਬੰਦਾ ਬੋਲਦਾ ਉਹ 'ਤੇ ਪ੍ਰੈਸ਼ਰ ਪਾ ਲੈਂਦੇ ਆ ਜਾਂ ਉਹਨਾਂ ਨੂੰ ਫੜ ਫੜਾਈ ਦਾ ਕੰਮ ਚੱਲ ਪੈਂਦਾ। ਪਰ ਜਿਹੜੇ ਸਾਡੇ ਆਗੂ ਨੇ, ਉਹਨਾਂ ਦਾ ਫਰਜ਼ ਇਕੱਲਾ ਇਹ ਨਹੀਂ ਵੀ ਉਹਨਾਂ ਨੇ ਸੰਗਤ ਦਾ ਪੈਸਾ ਇਕੱਠਾ ਕੀਤਾ ਅਤੇ ਆਪਦੀ ਐਸ਼ ਉਡਾਈ, ਹੋਟਲ ਖਰੀਦ ਲਏ, ਬਾਹਰਲੇ ਦੇਸ਼ਾਂ 'ਚ ਪੈਸੇ ਜਮ੍ਹਾਂ ਕਰ ਲਏ, ਜ਼ਮੀਨਾਂ ਖਰੀਦ ਲਈਆਂ, ਵੱਡੇ ਵੱਡੇ ਹੋਟਲ ਬਣਾ ਕੇ ਬਹਿ ਗਏ, ਮਹਿੰਗੀਆਂ ਗੱਡੀਆਂ ਲੈ ਲਈਆਂ। ਇਹਨਾਂ ਕੰਮਾਂ ਵਾਸਤੇ ਨਹੀਂ ਉਹਨਾਂ ਨੂੰ ਆਗੂ ਬਣਾਇਆ। ਉਹ ਜਦੋਂ ਵੀ ਕੋਈ ਇਹੋ ਜਿਹੇ ਮਸਲੇ ਹੁੰਦੇ ਆ ਜਾਂ ਗੁਰੂ ਸਾਹਿਬ ਦੀ ਕਿਤੇ ਬੇਅਦਬੀ ਹੁੰਦੀ ਜਾਂ ਕਿਸੇ ਗੁਰਸਿੱਖ ਨਾਲ ਧੱਕਾ ਹੁੰਦਾ, ਤੇ ਉਹਨਾਂ ਦਾ ਫਰਜ਼ ਬਣਦਾ ਵੀ ਅੱਗੇ ਹੋ ਕੇ ਬੋਲਣ। ਅਤੇ ਜੇ ਇਹਨਾਂ ਤੋਂ ਨਹੀਂ ਪ੍ਰਬੰਧ ਚੱਲਦੇ ਤਾਂ ਮੈਂ ਅੱਗੇ ਵੀ ਇੱਕ ਵੀਡੀਓ ਪਾਈ ਆ ਧਰਮੀ ਫੌਜੀਆਂ ਬਾਰੇ, ਉਹੋ ਜਿਹੇ ਸੂਰਮਿਆਂ ਨੂੰ ਇਹ ਜਿਹੜਾ ਪ੍ਰਬੰਧ ਸੰਭਾਉਣ, ਆਪ ਪਾਸੇ ਹਟਣ। ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਇਹਨਾਂ ਚੀਜ਼ਾਂ 'ਤੇ ਗੌਰ ਕਰਨੀ, ਉਹਨਾਂ ਦਾ ਮੁੱਢਲਾ ਫਰਜ਼ ਆ ਇਹ, ਕਿਉਂਕਿ ਉਹ ਸਿੱਖਾਂ ਦਾ ਧੁਰਾ ਆਪਾਂ ਸ਼੍ਰੋਮਣੀ ਕਮੇਟੀ ਨੂੰ ਮੰਨਦੇ ਹਾਂ ਵੀ ਸ਼੍ਰੋਮਣੀ ਕਮੇਟੀ ਸਾਡੀ ਪਾਵਰ ਆ, ਕੋਰਟ ਆਪਾਂ ਉਹਨੂੰ ਮੰਨਦੇ ਹਾਂ ਵੀ ਸਾਡਾ ਤਾਂ ਕੋਰਟ ਇਹ ਆ। ਅਤੇ ਫਿਰ ਇਹ ਕਿਉਂ ਨਹੀਂ ਬੋਲਦੇ ਇਹਨਾਂ ਚੀਜ਼ਾਂ 'ਤੇ? ਜੇ ਕੋਈ ਆਮ ਸਿੱਖ ਉੱਥੇ ਕੋਈ ਗੱਲਬਾਤ ਕਰਨ ਵੀ ਜਾਂਦੇ ਆ ਤਾਂ ਉੱਥੇ ਕਿਰਪਾਨਾਂ ਚੱਲ ਪੈਂਦੀਆਂ। ਅਤੇ ਜਦੋਂ ਇਹੋ ਜਿਹੇ ਮਸਲੇ ਉੱਠਦੇ ਆ, ਕਿਸੇ ਬੀਬੀ ਨਾਲ ਕੋਈ ਗਲਤ ਹਰਕਤ ਹੁੰਦੀ ਆ ਜਾਂ ਕਿਸੇ ਗੁਰਸਿੱਖ ਨੂੰ ਕਿਤੇ ਕੁੱਟਮਾਰ ਹੁੰਦੀ ਆ, ਗੁਰੂ ਸਾਹਿਬ ਦੀ ਥਾਂ ਥਾਂ ਬੇਅਦਬੀ ਹੋਈ ਜਾਂਦੀ ਆ, ਉਦੋਂ ਇਹ ਕਿਉਂ ਨਹੀਂ ਬੋਲਦੇ? ਇਹਦੇ ਪਿੱਛੇ ਮੈਨੂੰ ਤਾਂ ਕਾਰਨ ਇੱਕ ਹੀ ਲੱਗਦਾ ਵੀ ਇਹ ਬੰਦੇ ਹੀ ਸਾਡੇ ਵਿਰੋਧੀਆਂ ਦੇ ਫਿੱਟ ਕੀਤੇ ਹੋਏ ਆ ਬਾਣੇ ਪਾ ਕੇ, ਕਿਉਂਕਿ ਅਸੀਂ ਜੇ ਕਿਸੇ ਦੇ ਵਿੱਚ ਜਾ ਕੇ ਰਲਣਾ ਤਾਂ ਸਾਡੇ ਲਈ ਮੁਸ਼ਕਲ ਆ, ਖਾਸ ਕਰਕੇ ਗੁਰਸਿੱਖ ਦੇ ਲਈ। ਪਰ ਇਹ ਵਿਕੇ ਹੋਏ ਲੋਕ ਨੇ, ਸਿੱਖਾਂ ਦੇ ਘਰਾਂ ਦੇ ਵਿੱਚ ਹੀ ਜਨਮ ਲੈ ਕੇ। ਇਹ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਦੀ ਕਰ ਰਿਹਾ ਜਿਹੜੇ ਗੱਦਾਰੀਆਂ ਕਰਦੇ ਆ। ਅਤੇ ਜੇ ਆਪਾਂ ਕਹਿ ਦਿੰਦੇ ਵੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹੁਣ ਮੰਨ ਲਓ ਵੀ ਦਸ ਮੁਲਾਜ਼ਮ ਨੇ, ਪੁਲ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਵਿੱਚੋਂ ਆਪਾਂ ਕਹਿ ਦਈਏ ਵੀ ਚਾਰ ਸਹੀ ਆ, ਛੇ ਗਲਤ ਆ, ਪਰ ਜੋ ਚਾਰ ਬੋਲਦੇ ਹੀ ਨਹੀਂ, ਉਹ ਕਿਸੇ ਨੂੰ ਦੱਸਦੇ ਹੀ ਨਹੀਂ, ਤਾਂ ਫਿਰ ਉਹ ਆਪਾਂ ਸੱਚਿਆਂ ਨੂੰ ਵੀ ਕੀ ਕਰਾਂਗੇ, ਹੈ ਨਾ? ਅਤੇ ਇਸ ਕਰਕੇ ਇਹ ਸਾਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਇਹ ਲੋਕ ਇਹ ਤਾਂ ਨਹੀਂ ਕਿ ਅਸੀਂ ਬੁੱਕਲ ਦੇ ਸੱਪ ਪਾਲੀ ਜਾਂਦੇ ਹਾਂ। ਇਹਨਾਂ ਨੂੰ ਅਸੀਂ ਸਵਾਲ ਵੀ ਕਰੀਏ ਵੀ ਤੁਸੀਂ ਭਾਈ ਬੋਲ ਕਿਉਂ ਨਹੀਂ ਰਹੇ, ਤੁਹਾਡੇ 'ਤੇ ਪ੍ਰੈਸ਼ਰ ਕੀ ਆ? ਇਹ ਅਸੀਂ ਆਮ ਲੋਕ ਵੀ ਇਹਨਾਂ ਚੀਜ਼ਾਂ 'ਤੇ ਸੋਚੀਏ ਨਹੀਂ, ਬਹੁਤ ਹਾਲਾਤ ਜਿਹੜੇ ਮਾੜੇ ਹੋ ਜਾਣਗੇ। ਹੁਣ ਤੁਸੀਂ ਦੇਖੋ ਵੀ ਉਹ ਜਿਹੜੀ ਵੀਡੀਓ ਆਪਾਂ ਦੇਖੀ ਆ, ਉਹ ਬਿਲਕੁਲ ਛੋਟੀਆਂ ਛੋਟੀਆਂ ਬੱਚੀਆਂ ਨੇ, ਉਹ ਗੁਰੂ ਘਰੋਂ ਆ ਰਹੇ ਆ, ਪਤਾ ਨਹੀਂ ਜਾਂਦੇ ਆ ਬੱਚੇ ਉਹ, ਅਤੇ ਉਹ ਜਿਹੜਾ ਬੰਦਾ, ਉਹਨੂੰ ਬੰਦਾ ਵੀ ਨਹੀਂ ਕਹਿ ਸਕਦੇ, ਅਤੇ ਉਹਦੀ ਉਮਰ ਕਿੰਨੀ ਆ, ਭੋਰਾ ਭੋਰਾ ਬੱਚਿਆਂ ਦੇ ਨਾਲ ਉਹ ਕਿਹੋ ਜਿਹੀਆਂ ਹਰਕਤਾਂ ਕਰਦਾ, ਅਤੇ ਉਹਦੇ ਲਈ ਵੀ ਕੋਈ ਨਹੀਂ ਬੋਲਦਾ। ਇੱਕ ਉਹ ਬਾਬੇ ਦੀ ਵੀਡੀਓ ਆਈ ਆ, ਉਹ ਸੱਚਾ ਝੂਠਾ ਉਹਦਾ ਵੀ ਕੋਈ ਹਜੇ ਤੱਕ ਨਹੀਂ ਪਤਾ ਲੱਗ ਰਿਹਾ, ਕੋਈ ਉਹਨੂੰ ਜਾ ਕੇ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ। ਉਲਟਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ 'ਤੇ ਪਰਚੇ ਸੁ ਪਾਉਣ ਦੀ ਗੱਲ ਚੱਲੀ ਜਾਂਦੀ ਆ। ਅਤੇ ਇਸ ਕਰਕੇ ਜੇ ਆਪਾਂ ਇਹਨਾਂ ਚੀਜ਼ਾਂ 'ਤੇ ਨਾ ਧਿਆਨ ਦਿੱਤਾ ਤਾਂ ਪੰਜਾਬ ਦੇ ਹਾਲਾਤ ਆ ਜਿਹੜੇ ਬਹੁਤ ਮਾੜੇ ਹੋ ਜਾਣਗੇ। ਅਤੇ ਆਪਾਂ ਆਮ ਵੀ ਦੇਖਿਆ ਗੁਰਸਿੱਖ ਮੁੰਡਿਆਂ ਦੇ ਨਾਲ ਕਿੰਨੇ ਥਾਵਾਂ 'ਤੇ ਕੁੱਟ ਕੁਟਾਪਾ ਹੋਇਆ, ਕਿੰਨੇ ਥਾਵਾਂ 'ਤੇ ਭਈਆਂ ਨੇ ਗੁਰਸਿੱਖਾਂ ਨੂੰ ਕੁੱਟਤਾ। ਕੋਈ ਸ਼੍ਰੋਮਣੀ ਕਮੇਟੀ ਜਾਂ ਕੋਈ ਸਾਡਾ ਆਗੂ, ਚਾਹੇ ਉਹ ਧਾਰਮਿਕ ਆਗੂ ਹੋਵੇ, ਚਾਹੇ ਸਾਡੇ ਵੋਟਾਂ ਵਾਲੇ ਆਗੂ ਹੋਣ, ਇਹ ਕਿਉਂ ਨਹੀਂ ਬੋਲਦੇ?
ਆਪਾਂ ਆਮ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਆਪਾਂ ਇਹਨਾਂ ਚੀਜ਼ਾਂ 'ਤੇ ਧਿਆਨ ਦਈਏ। ਨਾ ਕੋਈ ਨਸ਼ਿਆਂ 'ਤੇ ਕੰਟਰੋਲ ਕਰਦਾ, ਨਾ ਇਹੋ ਜਿਹੇ ਸ਼ਰਾਰਤੀ ਲੋਕਾਂ 'ਤੇ, ਅਤੇ ਆਪਣੇ ਪੰਜਾਬ ਦਾ ਜਮ੍ਹਾਂ ਹੀ ਬੇੜਾ ਗਰਕ ਕਰ ਦੇਣਗੇ ਇਹ ਜੇ ਆਪਾਂ ਨਾ ਬੋਲੇ। ਜੇ ਆਪਾਂ ਇਸੇ ਗੱਲ 'ਤੇ ਰਹਿ ਗਏ ਨਾ ਵੀ ਆਪਾਂ ਕੀ ਲੈਣਾ, ਅਤੇ ਆਪਣਾ ਬਹੁਤ ਨੁਕਸਾਨ ਹੋ ਜਾਣਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪੋ ਆਪਣੇ ਨਗਰਾਂ ਦੇ ਵਿੱਚ ਆਪ ਧਿਆਨ ਦੇਵੋ, ਆਪਾਂ ਪਾਰਟੀਆਂ ਤੋਂ ਹੋ ਜਾਈਏ ਪਾਸੇ ਅਤੇ ਆਪਦੇ ਪਿੰਡਾਂ ਨੂੰ ਬਚਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।